ਯਾਰਾਨੇ ਪੱਕੇ ਤੋੜ ਗਈ, ਫੜਾ ਗਈ ਲਾ ਕੇ ਗੁੱਠੀਆਂ, ਨੀ ਸਭ ਗੱਲਾਂ ਪੈ ਗਈਆਂ ਤੇਰੀਆਂ ਤਾਂ ਝੂਠੀਆਂ। ਉਹ ਵਾਦੇ ਫੋਕੇ ਨਿਕਲੇ ਸੀ ਸਹੁੰ ਪਾ ਕੇ ਕਰਦੀ, ਨੀ ਉਹ ਗੱਲਾਂ ਕਿੱਥੇ ਰਹਿ ਗਈਆਂ ਤੂੰ ਜਿਹੜੀਆਂ ਸੀ ਕਰਦੀ। ਸਾਲੀ ਗੱਲਾਂ ਨਹੀਂ ਪਤਾ ਲੱਗੀਆਂ ਕਿੱਥੇ ਰਹਿ ਗਈਆਂ। ਕਹਿੰਦੀ ਹੁੰਦੀ ਮੈਂ ਮਰ ਜੂੰਗੀ, ਪਤਾ ਨਹੀਂ ਜਿਉਂਦੀ ਫਿਰਦੀ ਹਜੇ ਵੀ, ਮਰੀ ਕਿਉਂ ਨਹੀਂ। ਇੱਥੇ ਤੁਹਾਡੇ ਇੱਥੇ ਵੀ ਉਹ ਨਾ ਆਪਣਾ ਫੈਸ਼ਨ ਡਿਜ਼ਾਈਨਿੰਗ ਦਾ ਨਾ ਇੱਥੇ, ਉੱਥੇ ਵੀ।
ਹਾਂਜੀ ਹਾਂਜੀ ਹਾਂਜੀ। ਗਰਲਫ੍ਰੈਂਡ ਇੱਕ ਹੀ ਰਹੀ ਜ਼ਿੰਦਗੀ 'ਚ ਕਿ ਬਹੁਤ ਰਹੀਆਂ?
ਨਹੀਂ ਜਾਨ, 14 ਸਾਲ ਤਾਂ ਇੱਕ ਹੀ ਰਹੀ।
14 ਸਾਲ ਇੱਕੋ ਰਹੀ, ਉਸ ਤੋਂ ਬਾਅਦ ਇੱਕ ਸਾਲ 14।
ਉਸ ਤੋਂ ਬਾਅਦ ਸੰਜੇ ਦੱਤ ਬਣ ਗਿਆ ਸੀ ਫਿਰ ਮੈਂ।
ਓ ਮਾਈ ਗੋਡ, ਫਿਰ ਬਦਲਾ ਲਿੱਤਾ ਸਾਰਿਆਂ ਕੋਲ ਕਿ ਮੇਰੇ ਨਾਲ ਐ ਹੋਇਆ, ਹੁਣ ਮੈਂ ਰੋਜ਼ ਐ ਕਰੂੰਗਾ।
ਨਹੀਂ, ਐਡਾ ਵੀ ਨਹੀਂ ਮੈਂ ਕਿਤੇ ਚਿੜੇ ਖਾਦੇ।
Thank you ਬਾਈ, ਤੁਸੀਂ ਸਾਡੇ ਸ਼ੋਅ ਤੇ ਆਏ, ਬੜਾ ਚੰਗਾ ਲੱਗਿਆ ਗੱਲ ਕਰਕੇ, ਬੜਾ ਦਿਲੋਂ ਤੁਸੀਂ ਬੋਲਦੇ ਹੋ, ਕੋਈ ਲਿਹਾਜ਼ ਨਹੀਂ ਕਰਦੇ, ਔਰ ਮਹਾਰਾਜ ਤੁਹਾਨੂੰ ਤਰੱਕੀਆਂ ਦੇਵੇ, ਤੁਸੀਂ ਦੁਨੀਆ ਨੂੰ ਇੰਸਪਾਇਰ ਕਰੋ ਤੇ ਮਿਹਨਤ ਕਰੋ।
Thank you ਜਾਨ, ਲਵ you ਜਾਨੇ, love you, thank you,
ਮਿਹਨਤ ਤਾਂ ਤੁਸੀਂ ਕਰ ਹੀ ਰਹੇ ਹੋ ਬਾਈ ਬਹੁਤ ਜ਼ਿਆਦਾ, ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਾ ਰਹੇ ਹੋ, ਯਾਰੀ ਦੋਸਤੀ ਤੁਸੀਂ ਆਪਣੇ ਆਪ ਲਈ ਕੀਤੇ ਪ੍ਰੋਮਿਸਿਸ ਪੂਰੇ ਕਰ ਰਹੇ ਹੋ। ਤੇ thank you ਸਾਡੇ ਸ਼ੋਅ ਤੇ ਆਉਣ ਲਈ।
Thank you, ਬਹੁਤ ਚੰਗਾ ਲੱਗਿਆ ਮੈਨੂੰ। ਅਤੇ ਜਿੰਨੇ ਵੀ ਅਨਮੋਲ ਨੂੰ ਪਿਆਰ ਕਰਦੇ ਆ, ਇੱਦਾਂ ਹੀ ਕਰਦੇ ਰਹੋ। ਇਹ ਦਿਲ ਤਾਂ ਚੰਗਾ ਹੁੰਦਾ ਗਾ, ਬਹੁਤ ਸੋਹਣੀ ਸੇਵਾ ਕਰਦਾ। ਮੈਂ ਉੱਥੇ ਵੀ ਆ ਕੇ ਜਾਣਾ ਗਾ।
100% ਬਾਈ, ਮੈਨੂੰ ਵੇਟ ਰਹੂਗੀ।
ਪੱਕਾ ਪੱਕਾ। ਅਤੇ ਮੈਨੂੰ ਅੱਜ ਕਾਹਲੀ ਸੀ ਅਤੇ ਮੈਂ ਨਿਕਲੂੰਗਾ।
ਨਹੀਂ ਨਹੀਂ ਬਾਈ, ਮੈਂ ਸਮਝ ਸਕਦਾ, ਪੱਕਾ ਮੈਨੂੰ ਵੇਟ ਰਹੂਗੀ।
ਅਤੇ thank you, thank you, thank you, love you, thank you.
Thank you brother, thank you so much. ਤੁਹਾਨੂੰ ਵੀ ਸਾਰਿਆਂ ਨੂੰ ਉਮੀਦ ਹੈ ਕਿ ਇਹ Podcast ਤੁਹਾਨੂੰ ਵਧੀਆ ਲੱਗਿਆ ਹੋਵੇਗਾ ਤੇ ਕਮੈਂਟ ਕਰਕੇ ਆਪਣਾ ਫੀਡਬੈਕ ਜ਼ਰੂਰ ਦਿਓ, ਔਰ ਇੱਦਾਂ ਹੀ ਪਿਆਰ ਮੁਹੱਬਤ ਬਰਸਾਉਂਦੇ ਰਹੋ ਸਾਰਿਆਂ ਦੇ ਉੱਤੇ ਤੇ ਵਧੀਆ ਜ਼ਿੰਦਗੀ ਜਿਉ ਕੇ ਜਾਓ।